ਸੰਘਰਸ਼ ਤੇ ਏਕਤਾ ਨੂੰ ਸਮਰਪਿਤ ਪਿੰਡ ਅਖਾੜੇ ਨੇ ਜੋ ਇੱਕ ਮਿਸਾਲ ਪੇਸ਼ ਕੀਤੀ ਆ ਪੂਰੇ ਪੰਜਾਬ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਸਲਾਮ ਕਰਨ ਯੋਗ ਹੈ। ਪਿੰਡ ਅਖਾੜਾ ਜਗਰਾਉਂ ਦੇ ਨਾਲ ਲੱਗਦਾ ਹੈ ਤੇ ਉੱਥੇ ਆਪਾਂ ਨੂੰ ਪਤਾ ਹੈ ਕਿ ਪਿਛਲੇ ਇੱਕ ਸਾਲ ਤੋਂ ਇੱਕ ਬਹੁਤ ਵੱਡਾ ਸੰਘਰਸ਼ ਚੱਲ ਰਿਹਾ। ਸੰਘਰਸ਼ ਇੱਕ ਬਾਇਓਗੈਸ ਜਿਹੜੀ ਫੈਕਟਰੀ ਲੱਗ ਰਹੀ ਆ ਉਹਦੇ ਵਿਰੁੱਧ। ਤੀਹ ਅਪ੍ਰੈਲ ਨੂੰ ਪਿਛਲੇ ਸਾਲ ਇਹ ਸੰਘਰਸ਼ ਸ਼ੁਰੂ ਹੋਇਆ ਸੀ ਤੇ ਅੱਜ ਤੀਹ ਅਪ੍ਰੈਲ ਨੂੰ ਇਸ ਸੰਘਰਸ਼ ਦੀ, ਇਸ ਏਕੇ ਦੀ, ਇਸ ਇਕਮੁੱਠਤਾ ਦੀ ਵਰ੍ਹੇਗੰਢ ਹੈ ਔਰ ਇਸ ਵਰ੍ਹੇਗੰਢ ਨੂੰ, ਇਸ ਸੰਘਰਸ਼ ਨੂੰ ਜਿਹੜਾ ਇਹ ਦਿਨ ਹੈ, ਇਹ ਜ਼ਬਰ ਵਿਰੋਧੀ ਰੈਲੀ ਦੇ ਰੂਪ 'ਚ ਮਨਾਇਆ ਜਾ ਰਿਹਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਇੱਥੇ ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਹੁੰਦਾ ਹੈ। ਕੈਮੀਕਲ ਜਿਹੜੀ ਫੈਕਟਰੀ ਉਹ ਲੱਗ ਰਹੀ ਆ, ਉਹ ਜਿਹੜੀ ਬਾਇਓਗੈਸ ਫੈਕਟਰੀ ਲੱਗ ਰਹੀ ਹੈ, ਇਸੇ ਰੋਡ ਤੇ ਲੱਗ ਰਹੀ ਹੈ, ਨਾਲ ਹੀ ਹੈ। ਔਰ ਉੱਥੇ ਜਿਹੜਾ ਸਾਹਮਣੇ ਸ਼ੈੱਡ ਲੱਗਿਆ ਹੋਇਆ ਸੀ, ਜਿਹੜਾ ਕਿਸਾਨਾਂ ਨੇ ਪੱਕਾ ਮੋਰਚਾ ਲਾਇਆ ਹੋਇਆ ਸੀ, ਉਹ ਨਿੱਜੀ ਜ਼ਮੀਨ ਦੇ ਵਿੱਚ ਲਾਇਆ ਹੋਇਆ ਸੀ, ਇੱਕ ਖੇਤ ਦੇ ਵਿੱਚ ਲਾਇਆ ਹੋਇਆ ਸੀ ਔਰ ਉਸ ਜਗ੍ਹਾ ਦੇ ਉੱਪਰ ਐਕਸ਼ਨ ਹੁੰਦਾ ਹੈ। ਪੰਜਾਬ ਪੁਲਿਸ ਵੱਲੋਂ ਸਵੇਰੇ ਚਾਰ ਵਜੇ ਐਕਸ਼ਨ ਹੁੰਦਾ ਔਰ ਉਹ ਸ਼ੈੱਡ ਪੱਟ ਦਿੱਤਾ ਜਾਂਦਾ, ਪੂਰੇ ਪਿੰਡ ਨੂੰ ਜਿਹੜਾ ਡਿਟੇਨ ਕਰ ਲਿਆ ਜਾਂਦਾ, ਚਾਰੇ ਪਾਸਿਓਂ ਨਾਕੇ ਬੰਦ ਕਰ ਲਏ ਜਾਂਦੇ ਆ ਤੇ ਨਾਲ ਜਿਹੜਾ ਹੈਗਾ ਵੱਡੇ ਪੱਧਰ ਤੇ ਲਾਠੀ ਚਾਰਜ ਹੁੰਦਾ। ਉਸ ਦੇ ਵਿਰੋਧ ਦੇ ਵਿੱਚ ਪਿੰਡ ਵਾਲੇ ਡਟ ਕੇ ਇੱਕ ਥਾਂ ਜਿਹੜਾ ਪੱਕਾ ਮੋਰਚਾ ਲਾ ਕੇ ਬਹਿ ਜਾਂਦੇ ਨੇ ਤੇ ਅੱਜ ਅੱਜ ਪਿੰਡ ਦੇ ਵਿੱਚ ਜ਼ਬਰ ਵਿਰੋਧੀ ਕਾਨਫਰੰਸ ਹੋ ਰਹੀ ਆ, ਜਿਹਦੇ ਵਿੱਚ ਪਿੰਡ ਵਾਲਿਆਂ ਨੇ ਤਾਂ ਜਿਹੜਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸ਼ਮੂਲੀਅਤ ਕੀਤੀ ਹੈ, ਨਾਲ ਗਵਾਂਢੀ ਪਿੰਡਾਂ ਚੋਂ ਤੇ ਪੂਰੇ ਪੰਜਾਬ ਦੇ ਵਿੱਚੋਂ ਉਹ ਪੰਜਾਬ ਹਿਤੈਸ਼ੀ, ਉਹ ਵਾਤਾਵਰਨ ਹਿਤੈਸ਼ੀ ਲੋਕ ਆਏ ਨੇ ਜਿਹੜੇ ਇਸ ਬਾਇਓਗੈਸ ਪਲਾਂਟ ਦੇ ਵਿਰੁੱਧ ਨੇ ਤੇ ਖਾਸ ਕਰਕੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀ ਡਕੌਂਦਾ ਦਾ ਇਸ ਦੇ ਵਿੱਚ ਬਹੁਤ ਵੱਡਾ ਰੋਲ ਹੈ। ਮਨਜੀਤ ਸਿੰਘ ਧਨੇਰ ਤੇ ਉਹਨਾਂ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਆ ਉਹ ਵੀ ਇੱਥੇ ਆਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਇੱਧਰ ਨਾਲ ਜਿਹੜੀ ਜ਼ਬਰ ਵਿਰੋਧੀ ਇਹ ਕਾਨਫਰੰਸ ਚੱਲ ਰਹੀ ਆ ਤੇ ਪਿੰਡ ਵਾਲੇ ਬੱਚੇ ਤੋਂ ਲੈ ਕੇ ਤੇ ਬਜ਼ੁਰਗ ਤੱਕ ਸਾਰੇ ਇਸ ਦੇ ਵਿੱਚ ਜਿਹੜਾ ਹੈਗਾ ਪਹਿਲੇ ਦਿਨ ਤੋਂ ਪੂਰਾ ਇੱਕ ਸਾਲ ਹੋ ਗਿਆ ਜਿਹੜੀ ਇਸ ਸੰਘਰਸ਼ ਦੀ, ਖਾਸ ਕਰਕੇ ਇੱਕ ਮੁੱਠਤਾ ਦੀ ਤੇ ਏਕੇ ਦੀ ਜਿਹੜੀ ਮਿਸਾਲ ਇਸ ਅਖਾੜੇ ਪਿੰਡ ਨੇ ਪੂਰੇ ਪੰਜਾਬ ਦੇ ਵਿੱਚ ਪੇਸ਼ ਕੀਤੀ ਆ, ਬਾਕੀ ਉਹ ਆਪਣੇ ਆਪ ਦੇ ਵਿੱਚ ਬਾਕਮਾਲ ਹੈ। ਤੇ ਇਸ ਏਕੇ ਨੇ, ਇਸ ਇਕਮੁੱਠਤਾ ਨੇ ਔਰ ਇਕਮੁੱਠ ਹੋ ਕੇ ਸੰਘਰਸ਼ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ, ਜੇਕਰ ਅਖਾੜੇ ਪਿੰਡ ਦੀ ਗੱਲ ਕਰੀਏ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਜਿਹੜਾ ਸੰਘਰਸ਼ ਹੋਇਆ, ਇਸ ਪਿੰਡ ਨੇ ਕਿਤੇ ਨਾ ਕਿਤੇ ਇੰਨੀ ਆਪਣੀ ਏਕਤਾ ਬਣਾ ਕੇ ਰੱਖੀ ਕਿ ਇਸ ਪਿੰਡ ਨੇ ਇੱਕ ਵੀ ਐਮਪੀ ਚੋਣਾਂ ਦੇ ਵਿੱਚ ਵੋਟ ਨਹੀਂ ਪਾਈ, ਇੱਕ ਵੀ ਵੋਟ ਨਹੀਂ ਪਾਈ। ਸਰਕਾਰ ਨੇ ਜ਼ੋਰ ਲਾ ਲਿਆ ਕਿ ਇੱਕ ਵੋਟ ਪੈ ਜਾਵੇ, ਇੱਥੋਂ ਈਵੀਐਮ ਮਸ਼ੀਨਾਂ ਖਾਲੀ ਗਈਆਂ। ਸਰਪੰਚੀ ਦੀ ਚੋਣ ਦੇ ਵਿੱਚ ਇਸ ਪਿੰਡ ਨੇ ਏਕੇ ਦੀ ਮਿਸਾਲ ਪੇਸ਼ ਕਰਦਿਆਂ ਸਰਬਸੰਮਤੀ ਨਾਲ ਜਿਹੜਾ ਸਰਪੰਚ ਤੇ ਸਾਰੇ ਮੈਂਬਰਾਂ ਨੂੰ ਚੁਣਿਆ। ਇਸ ਤੋਂ ਬਾਅਦ ਜਿਹੜਾ ਇਸ ਸੰਘਰਸ਼ ਨੂੰ ਲੈ ਕੇ ਰਾਜਨੀਤਿਕ ਧਿਰਾਂ ਆਪੋ ਆਪਣੀਆਂ ਨਿੱਜੀ ਤੌਰ ਤੇ ਉਹਨਾਂ ਨੇ ਆਪਣੀਆਂ ਸਾਈਡ ਤੇ ਰੱਖੀਆਂ, ਪਰ ਸਾਰੇ ਲੋਕ ਇੱਕ ਝੰਡੇ ਥੱਲੇ, ਇੱਕ ਮੰਚ ਥੱਲੇ ਆ ਕੇ ਇਕੱਠੇ ਹੋਏ। ਤੇ ਜੇਕਰ ਸਿਆਸੀ ਧਿਰਾਂ ਦੀ ਗੱਲ ਕਰੀਏ ਤਾਂ ਸੱਤਾ ਧਿਰ ਤੋਂ ਲੈ ਕੇ ਤੇ ਵਿਰੋਧੀ ਧਿਰਾਂ, ਸਾਰੀਆਂ ਆਪੋਜੀਸ਼ਨਾਂ ਸਾਰੀਆਂ ਇਸ ਸੰਘਰਸ਼ ਦੇ ਵਿੱਚੋਂ, ਇਸ ਮਸਲੇ ਦੇ ਵਿੱਚੋਂ ਬਿਲਕੁਲ ਮਨਫੀ ਨੇ, ਬਿਲਕੁਲ ਉਹਨਾਂ ਦਾ ਜ਼ੀਰੋ ਸਹਿਯੋਗ ਆ। ਇਸੇ ਕਰਕੇ ਸ਼ਾਇਦ ਲੋਕਾਂ ਦਾ ਇਕੱਠ ਇੱਥੇ ਇਹ ਸਾਬਤ ਕਰਦਾ ਹੈ ਕਿ ਲੋਕਾਂ ਨੇ ਏਕੇ ਦੀ ਮਿਸਾਲ ਪੈਦਾ ਕੀਤੀ ਆ। ਮੰਚ ਵੱਲ ਚੱਲਦੇ ਆ, ਮੰਚ ਤੇ ਜੋ ਤਕਰੀਰਾਂ ਹੋ ਰਹੀਆਂ ਨੇ ਕਿਸਾਨ ਆਗੂਆਂ ਦੀਆਂ ਉਹ ਸੁਣਦੇ ਆ, ਉਸ ਤੋਂ ਬਾਅਦ ਆਪਾਂ ਜਿਹੜੇ ਆਗੂ ਪਹੁੰਚੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਅਖਾੜੇ 'ਚ ਅੱਜ ਵਰ੍ਹੇਗੰਢ ਮਨਾਈ ਜਾ ਰਹੀ ਹੈ, ਵਰ੍ਹੇਗੰਢ ਸੰਘਰਸ਼ ਦੀ ਔਰ ਸੰਘਰਸ਼ ਦੀ ਔਰ ਏਕਤਾ ਦੀ ਜਿਹੜੀ ਵਰ੍ਹੇਗੰਢ ਆ ਜ਼ਬਰ ਵਿਰੋਧੀ ਰੈਲੀ ਦੇ ਰੂਪ 'ਚ ਮਨਾਈ ਜਾ ਰਹੀ ਆ। ਸਾਰੇ ਉਹ ਲੋਕ ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਆਪਦੇ ਪਿੰਡਾਂ ਨੂੰ ਪਿਆਰ ਕਰਦੇ ਆ ਤੇ ਪਿੰਡਾਂ ਨੂੰ ਖਾਸ ਕਰਕੇ ਨਸਲਾਂ ਨੂੰ ਬਚਾਉਣ ਲਈ ਪਿੰਡ ਅਖਾੜੇ ਨੇ ਜਿਹੜੀ ਲੜੀ ਲੜਾਈ ਲੜੀ ਆ ਤੇ ਉਹ ਸੰਘਰਸ਼ ਬਾਕੀ ਆਪਦੇ ਆਪ ਦੇ ਵਿੱਚ ਬੇ ਬਾਕਮਾਲ ਹੈ। ਪਿੰਡ ਅਖਾੜੇ ਦੇ ਮੋਤਬਰ ਨਾਲ ਨੇ। ਪਿਛਲੇ ਦਿਨ ਜਿਹੜਾ ਐਕਸ਼ਨ ਹੋਇਆ ਉਹਦੇ ਤੋਂ ਬਾਅਦ ਜਿਹੜਾ ਇਹ ਜਿਹੜਾ ਮੋਰਚਾ ਹੈਗਾ ਹੋਰ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ। ਸੁਖਜੀਤ ਜੀ, ਸਤਾਈ ਤਰੀਕ ਨੂੰ, ਛੱਬੀ ਤਰੀਕ ਨੂੰ ਐਂ ਲੱਗਦਾ ਸੀ ਵੀ ਇੱਕ ਵਾਰੀ ਸਰਕਾਰ ਨੇ ਮੱਥ ਲਿਆ ਵੀ ਹੁਣ ਰਾਤੋਂ ਰਾਤ ਸਾਰਾ ਕੁਝ ਮਲੀਆ ਮੇਟ ਕਰ ਦਿਆਂਗੇ ਤੇ ਖਿੰਡ ਪੁੰਡ ਗਿਆ ਸਾਰਾ ਕੁਝ, ਪਰ ਉਦੋਂ ਵੱਧ ਪਾਵਰ ਨਾਲ ਜਿਹੜਾ ਹੈਗਾ ਤੁਸੀਂ ਉੱਠੇ ਹੋ।
ਦੇਖੋ ਜੀ, ਜਿਹੜਾ ਛੱਬੀ ਤਰੀਕ ਨੂੰ ਅਟੈਕ ਕੀਤਾ ਸੀ, ਸੁੱਤੇ ਪਿਆਂ ਤੇ ਅਟੈਕ ਕੀਤਾ ਸੀ, ਪਰ ਮੇਰਾ ਨਗਰ ਜਾਗਦੀ ਜ਼ਮੀਰ ਵਾਲਾ ਕਹਿ ਸਕਦਾ ਵਾਂ ਵੀ ਜਿਨ੍ਹਾਂ ਨੇ ਕੁਝ ਘੰਟਿਆਂ ਦੇ ਵਿੱਚ ਜਿਹੜਾ ਸਾਡਾ ਘਰ ਤਹਿਸ ਨਹਿਸ ਕੀਤਾ ਸੀ ਉਹ ਤੇ ਆ ਕੇ ਕਬਜ਼ਾ ਕਰ ਲਿਆ ਸੀਗਾ। ਇਹਦੇ ਵਿੱਚ ਜੇ ਕਹੀਏ ਇਕੱਲੀ ਕਮੇਟੀ ਜਾਂ ਪੰਚਾਇਤ ਨਹੀਂ, ਪੂਰੇ ਨਗਰ ਦਾ ਸਹਿਯੋਗ ਆ ਤੇ ਜਿਹੜੀ ਸਾਡੀ ਡਕੌਂਦਾ ਜਥੇਬੰਦੀ ਆ ਉਹਦਾ ਵੀ ਵੱਡਾ ਰੋਲ ਆ ਜਿਹੜਾ ਅਸੀਂ ਅਦਾ ਕਰ ਰਹੇ। ਉਹ ਵੀ ਜਦੋਂ ਵੀ ਕਦੇ ਆਵਾਜ਼ ਮਾਰੀ ਆ ਸਾਡੇ ਕੋਲੇ ਘੰਟੇ ਦੇ ਵਿੱਚ ਵਿੱਚ ਸਾਰੇ ਲੀਡਰ ਸਾਹਿਬਾਨ ਜਥੇਬੰਦੀ ਦੇ ਪਹੁੰਚ ਜਾਂਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਜਿਹੜਾ ਇਕੱਠ ਆ ਤੁਸੀਂ ਅੱਜ ਦੇਖ ਹੀ ਰਹੇ ਹੋ, ਜਿਹੜੀ ਅੱਜ ਇੱਕ ਰੈਲੀ ਹੋ ਰਹੀ ਆ, ਜਿਹੜਾ ਅੱਜ ਵਰ੍ਹੇਗੰਢ ਆਪਾਂ ਕਹਿੰਦੇ ਆ ਮਨਾ ਰਹੇ ਆ, ਉਹ ਵਰ੍ਹੇਗੰਢ ਤੁਸੀਂ ਦੇਖ ਹੀ ਰਹੇ ਹੋ। ਜਿਵੇਂ ਪ੍ਰਸ਼ਾਸਨ ਨੇ ਖਦੇੜਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਅਸੀਂ ਇੱਕ ਵਾਰੀ ਉਠਾ ਦਾਂਗੇ, ਪਰ ਅੱਜ ਉਹਨਾਂ ਨੇ ਵੀ ਦੇਖ ਲਿਆ ਵੀ ਇਹ ਅਖਾੜਾ ਨਗਰ ਆ, ਇਹ ਜਿਹੜੀ ਸਾਡੇ ਗੁਰੂ ਸਾਹਿਬ ਦਾ ਵਰ ਹੋਇਆ ਚੜ੍ਹੀ ਆਊ ਤੇ ਲੱਥੀ ਜਾਊ, ਉਹ ਵਚਨ ਅਟੱਲ ਅਸੀਂ ਸਮਝਦੇ ਆ ਵੀ ਅੱਜ ਅਸੀਂ ਜ਼ਿੰਦਗੀ ਦੇ ਵਿੱਚ ਆਪ ਦੇਖ ਲਿਆ ਵੀ ਜਿਹੜੇ ਚੜ੍ਹ ਕੇ ਆਏ ਸੀ ਉਹ ਲਹਿ ਕੇ ਗਏ ਨੇ ਤੇ ਅੱਗੇ ਵਾਸਤੇ ਵੀ ਕਦੇ ਗਲਤੀ ਨਾ ਕਰਨ ਵੀ ਅਸੀਂ ਇਹ ਫੈਕਟਰੀ ਨੂੰ ਚਲਾ ਦਾਂਗੇ। ਸਾਡੇ ਨਗਰ ਨੇ ਇਹ ਇੱਕ ਸਾਬਤ ਕਰਤਾ ਵੀ ਅਸੀਂ ਫੈਕਟਰੀ ਬਿਲਕੁਲ ਨਹੀਂ ਚੱਲਣ ਦਿਆਂਗੇ।
ਜਦੋਂ ਇੱਥੇ ਆ ਵਰ੍ਹੇਗੰਢ ਮਨਾਉਣੀ ਸੀ, ਅੱਜ ਦਾ ਸਮਾਗਮ ਕਰਨਾ ਸੀ, ਇਸ ਤੋਂ ਪਹਿਲਾਂ ਵੀ ਕੋਈ ਛੱਬੀ ਤੋਂ ਲੈ ਕੇ ਹੁਣ ਤੱਕ ਤੁਸੀਂ ਤਾਂ ਤਿਆਰੀਆਂ 'ਚ ਲੱਗੇ ਹੋਏ ਸੀ, ਕੋਈ ਪ੍ਰਸ਼ਾਸਨ ਵੱਲੋਂ ਕੁਝ ਇਸ ਤਰ੍ਹਾਂ ਦਾ ਆਇਆ ਸੁਨੇਹਾ ਵੀ ਇਹ ਨਹੀਂ ਹੋਣ ਦੇਵਾਂਗੇ ਜਾਂ ਨਹੀਂ?
ਪ੍ਰਸ਼ਾਸਨ ਦਾ ਤਾਂ ਦੀ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਸੁਨੇਹਾ ਆਉਂਦਾ। ਜੇ ਅਸੀਂ ਦਸ ਬੰਦੇ ਤੁਰ ਕੇ ਵੀ ਇਧਰ ਨੂੰ ਆਵਾਂਗੇ, ਤੁਸੀਂ ਕੀ ਕਰ ਰਹੇ ਹੋ? ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਜਿਹੜੀ ਇਹ ਵਰ੍ਹੇਗੰਢ ਮਨਾ ਰਹੇ ਹਾਂ, ਇਹਦੇ ਵਿੱਚ ਅਸੀਂ ਕਿਸੇ ਨੂੰ ਕੋਈ ਉਹ ਨਹੀਂ ਕਰ ਰਹੇ, ਅਸੀਂ ਆਪ ਦਾ ਜੋ ਪ੍ਰੋਗਰਾਮ ਕਰਨਾ ਉਲੀਕਿਆ ਵਾ ਉਹ ਕਰਨਾ ਵਾ। ਤੁਸੀਂ ਸਾਡੇ ਤੇ ਚਾਹੇ ਲਾਠੀ ਚਾਰਜ ਕਰ ਦਿਓ, ਚਾਹੇ ਸਾਡੇ ਨਾਲ ਸਹਿਮਤੀ ਜਤਾ ਲਓ, ਸਾਨੂੰ ਤੁਸੀਂ ਹਟਾਉਣਾ ਨਹੀਂ ਇਸ ਕੰਮ ਤੋਂ, ਨਾ ਹੀ ਹਟਾ ਸਕਦੇ ਹੋ, ਕਿਉਂਕਿ ਇਹ ਪੰਜਾਬ ਲੈਵਲ ਤੇ ਮੁੱਦਾ ਜਿਹੜਾ ਭਖ ਗਿਆ ਵਾ।
ਬਾਈ ਜੀ, ਦੇਖਿਆ ਵੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਸੜਕ ਤੇ, ਚਾਹ ਪਾਣੀ ਵੀ ਨਹੀਂ ਘਰੇ ਪੀਤਾ ਉਸ ਦਿਨ ਛੱਬੀ ਤਰੀਕ ਨੂੰ, ਅਸੀਂ ਅੱਖਾਂ ਦੀਆਂ ਅੱਖਾਂ ਨਾਲ ਵੇਖਿਆ ਇੰਨਾ ਏਕਾ। ਜਿਵੇਂ ਕਹਿੰਦੇ ਹੁੰਦੇ ਨੇ ਵੀ ਮ, ਰਾਜਨੀਤਿਕ ਲੋਕ ਕਿਵੇਂ ਨਾ ਕਿਵੇਂ ਆਪਦੇ ਅ, ਉਹ ਚਲਾ ਕੇ ਨਾ, ਟ੍ਰਿਕ ਚਲਾ ਕੇ ਪਾੜ ਲੈਂਦੇ ਹੁੰਦੇ ਆ ਲੋਕਾਂ ਨੂੰ, ਪਰ ਤੁਹਾਡੇ ਨਗਰ ਤੇ ਬਾਕੀ ਐਂ ਲੱਗਦਾ ਵੀ ਕੋਈ ਕਿਰਪਾ ਗਈ ਵੀ ਇੰਨਾ ਏਕਾ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ।
ਹਾਂਜੀ, ਬਿਲਕੁਲ ਜੀ। ਉਸ ਦਿਨ ਜਦੋਂ ਮਤਲਬ ਸਾਜਰੇ ਸਾਨੂੰ ਸਾਢੇ ਕੁ ਚਾਰ ਵਜੇ ਮੰਨ ਲਓ ਉਹਨਾਂ ਨੇ ਇੱਥੇ ਧਾਵਾ ਬੋਲਿਆ। ਧਾਵਾ ਬੋਲਣ ਤੋਂ ਬਾਅਦ ਪਹਿਲਾਂ ਤਾਂ ਪੁਲਿਸ ਬਾਹਰ ਖੜੀ ਰਹੀ, ਸਾਨੂੰ ਨਿਕਲਣ ਨਹੀਂ ਦਿੱਤਾ। ਜਦੋਂ ਇੱਕਦਮ ਨਿਕਲੇ ਆ ਤਾਂ ਉਧਰੋਂ ਸਾਡੇ ਮਾਈਆਂ ਤੇ ਜਿੰਨੇ ਬਜ਼ੁਰਗ ਜਾਂ ਜੋ ਵੀ ਜਨਤਾ ਸੀ, ਸਾਰੀ ਭੱਜ ਕੇ ਆਈ, ਲਾਠੀ ਚਾਰਜ ਹੋਣ ਲੱਗ ਗਿਆ। ਲਾਠੀ ਚਾਰਜ ਹੁੰਦਿਆਂ ਸਾਰੀ ਇੱਥੇ ਇਕੱਠ ਹੋਇਆ। ਇਕੱਠ ਦੇ ਵਿੱਚ ਸਾਡੀ ਜਦੋਜਹਿਦ ਚੱਲੀ ਆ। ਉਦੋਂ ਜਦੋਜਹਿਦ ਦੇ ਵਿੱਚ ਇੱਕ ਐਸਐਚਓ ਦੇ ਨਾਲ ਮੇਰਾ ਕਾਫੀ ਮਤਲਬ ਇੱਥੇ ਤਤਕਾਰ ਹੋਇਆ ਉਹਦੇ ਨਾਲ, ਕਿਉਂ ਉਹਨੇ ਬਹੁਤ ਸ਼ਬਦਾਵਲੀ ਜਿਹੜੀ ਵਰਤੀ, ਬਹੁਤ ਗੰਦੀ ਵਰਤੀ ਸੀਗੀ ਉਹਨੇ ਕਾਫੀ, ਮਤਲਬ ਉਹਦੇ ਨਾਲ ਜਾਣੀ ਪੂਰਾ ਮਤਲਬ ਹੋਇਆ।
ਅਸੀਂ ਵੇਖ ਰਹੇ ਸੀ,
ਤੁਸੀਂ ਦੇਖ ਰਹੇ ਸੀ ਉਦੋਂ। ਹਾਂਜੀ, ਬਿਲਕੁਲ। ਦੇਖੋ ਜੀ, ਹੁਣ ਜਿਹੜਾ ਮਕਾਨ ਆ ਸਾਡਾ ਬਿਲਕੁਲ ਆ ਨਾਲ ਆ, ਡੇਢ ਸੌ ਮੀਟਰ ਵੀ ਸਾਡਾ ਹੈ ਨਹੀਂਗਾ, ਤੇ ਛੋਟੇ ਛੋਟੇ ਬੱਚੇ ਆ, ਤੇ ਹੁਣ ਬੱਚੇ ਥੋੜਾ ਮਰਵਾਉਣੇ ਥੋੜਾ ਸੀ ਇੱਥੇ। ਇਸੇ ਕਰਕੇ ਸੰਘਰਸ਼ ਮਤਲਬ ਸਾਡਾ ਕਮੇਟੀ ਖਾਤਰ ਆ, ਜੋ ਮਤਲਬ ਫੈਕਟਰੀ ਖਾਤਰ ਹੈਗਾ ਵਾ, ਜਿੱਥੇ ਤੱਕ ਜਾਣਾ ਪਿਆ ਅਸੀਂ ਜਾਵਾਂਗੇ, ਕੋਈ ਸਾਨੂੰ ਇਹਦਾ ਵੀ ਡਰ ਨਹੀਂ ਹੈਗਾ, ਠੀਕ ਹੈ। ਨਹੀਂ, ਬਿਲਕੁਲ ਅਸੀਂ ਇਸ ਕੰਮ ਤੇ ਅੜੇ ਹੋਏ ਆ, ਨਾ ਪਿੱਛੇ ਹਟਾਂਗੇ ਬਿਲਕੁਲ। ਬਾਕੀ ਨਗਰ ਦਾ ਸਹਿਯੋਗ ਪੂਰਾ ਵਾ। ਘਰ ਤਾਂ ਚਲੋ ਸਾਡੇ ਨੇੜੇ ਆ, ਬਾਕੀ ਨਗਰ ਦੇ ਵਿੱਚ ਬੈਠੇ ਆ, ਕੋਈ ਨਹੀਂ ਇਹੋ ਜਿਹਾ ਸਾਨੂੰ ਬਿਲਕੁਲ ਨਹੀਂ ਹੈਗਾ। ਜਿੱਥੇ ਤੱਕ ਜਾਣਾ ਪਿਆ ਅਸੀਂ ਜਾਵਾਂਗੇ ਜ਼ਰੂਰ। ਸੰਘਰਸ਼ ਆ ਜਿਹੜਾ ਪੂਰਾ ਜਿੱਥੇ ਤੱਕ ਵੀ ਨਿਭਾਵਾਂਗੇ, ਆਪਦੇ ਜ- ਜਿੰਨਾ ਵੀ ਹੋ ਸਕੇ ਨਿਭਾਉਣਾ ਪੈਣਾ ਸੀ।
ਸਾਡੇ ਵੀਰ ਵੱਲੋਂ ਵੀ ਜਿਹੜੀ ਇੱਕ ਵ- ਵੱਖਰੀ ਰਿਟ ਆ ਜਿਹੜੀ ਪਾਈ ਗਈ ਆ, ਕਿਉਂਕਿ ਇਹ ਹਾਰਟ ਦੇ ਪੇਸ਼ੈਂਟ ਵੀ ਨੇ, ਇਹਨਾਂ ਨੂੰ ਜਿਹੜੇ ਕੈਂਸਰ ਫੈਕਟਰੀ ਸੀ ਸਾਬਤ ਕਰ ਚੁੱਕੇ ਆ, ਉਹਦੇ ਕਰਕੇ ਇਹਨਾਂ ਵੱਲੋਂ ਵੀ ਇੱਕ ਸਾਡੀ ਇੱਕ ਬਕਾਇਦਾ ਰਿਟ ਪਈ ਆ ਜਿਹੜੀ ਹੁਣ ਜਿਹਦੀ ਵੀ ਸੁਣਵਾਈ ਆ ਤੀਹ ਤਰੀਕ ਨੂੰ ਹੋਣੀ ਆ, ਅੱਜ ਚੱਲ ਰਿਹਾ ਕੋਰਟ ਦੇ ਵਿੱਚ। ਜੇ ਕੋਰਟ ਆਰਡਰ ਵੀ ਕਰੂਗੀ ਫੈਕਟਰੀ ਚਲਾਉਣ ਦੇ, ਚਾਹੇ ਸੁਪਰੀਮ ਕੋਰਟ ਆਰਡਰ ਕਰ ਦਵੇ, ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੇ ਜਿਹੜੀ ਚੀਜ਼ ਨੂੰ ਲੋਕ ਚਾਹੁੰਦੇ ਨਹੀਂ ਉਹ ਨਾ ਲਾਈ ਜਾਵੇ ਨਾ, ਤਾਂ ਕਿ ਸਾਡਾ ਕੋਈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਕਾਇਮ ਰੱਖਿਆ ਜਾਵੇ। ਜੇ ਉਹ ਆਰਡਰ ਕਰਨਗੇ ਚਲਾਉਣ ਦੇ, ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਫੈਕਟਰੀ ਚੱਲੂਗੀ, ਨਹੀਂ ਅਸੀਂ ਚੱਲਣ ਨਹੀਂ ਦਿਆਂਗੇ।
ਉਧਰੋਂ ਕੋਈ ਅ, ਜਿਵੇਂ ਤੁਸੀਂ ਕਿਹਾ ਵੀ ਕੋਰਟ ਦੇ ਵਿੱਚ ਅੱਜ ਚੱਲ ਰਹੀ ਹੈ ਸੁਣਵਾਈ, ਉਧਰ ਕੋਈ ਗਏ ਆ ਉੱਥੇ ਸੁਣਵਾਈ?
ਹਾਂਜੀ ਹਾਂਜੀ ਬਿਲਕੁਲ, ਸਾਡੇ ਕਮੇਟੀ ਮੈਂਬਰ ਗਏ ਨੇ, ਚਾਰ ਪੰਜ ਪਿੰਡਾਂ ਦੇ ਹੋਰ ਜਿੱਥੇ ਫੈਕਟਰੀ ਚੱਲੀ ਹੈ ਸਾਰੇ ਮੈਂਬਰ ਉੱਥੇ ਪਹੁੰਚੇ ਹੋਏ ਨੇ। ਜਦੋਂ ਵੀ ਆਰਡਰ ਉੱਥੋਂ ਕੋਈ ਹੁੰਦੇ ਆ, ਡਬਲ ਬੈਂਚ ਤੇ ਅੱਜ ਸਾਡਾ ਜੋ ਗੱਲਬਾਤ ਹੋ ਰਹੀ ਆ, ਦੇਖਦੇ ਆ ਕੀ ਸ਼ਾਮ ਤੱਕ ਆਰਡਰ ਹੁੰਦੇ ਆ।
ਤੁਸੀਂ ਕੀ ਕਹਿ ਰਹੇ ਸੀ?
ਅਸੀਂ ਭਗਵੰਤ ਮਾਨ ਨੂੰ ਨਾ ਬਾਨਵੇਂ ਤਰਾਨਵੇਂ ਸੀਟਾਂ ਦਿੱਤੀਆਂ ਸੀ, ਇਹ ਸੋਚ ਕੇ ਕਿ ਇਹ ਜਿਹੜੀਆਂ ਪਹਿਲੀਆਂ ਪਾਰਟੀਆਂ ਸੀਗੀਆਂ ਉਹਨਾਂ ਤੋਂ ਕੋਈ ਚੰਗਾ ਕਰੂਗਾ, ਕੋਈ ਬਦਲਾਅ ਕਰਕੇ ਦਊਗਾ, ਸਾਡੇ ਜਿਹੜੇ ਪਾਣੀ ਸਾਡੇ ਕੋਲ ਖੋਹੇ ਜਾਂਦੇ ਆ ਉਹਦਾ ਕੁਝ ਬਚਾਅ ਕਰੂਗਾ, ਜਾਂ ਸਾਡੇ ਜਿਹੜਾ ਪੀਣ ਵਾਲਾ ਪਾਣੀ ਆ ਕਮ ਸੇ ਕਮ ਉਹਨੂੰ ਜਿੰਦਾ ਰੱਖੂਗਾ। ਇਹ ਤਾਂ ਉਹਨਾਂ ਦਾ ਵੀ ਪਿਓ ਨਿਕਲਿਆ, ਪਹਿਲੇ ਵਾਲਿਆਂ ਦਾ ਵੀ, ਇਹਨੇ ਤਾਂ ਬੇੜਾ ਹੀ ਗਰਕ ਕਰ ਦਿੱਤਾ। ਇਹ ਕਹਿੰਦਾ ਸੀ ਨਾ ਮੈਂ ਅੱਠ ਦੇ ਇੰਜਣ ਕੋਲ ਸਿਆਲਾਂ ਦੇ ਵਿੱਚ ਧੂਏ ਨਾਲ ਗਰਮੀ ਸੇਕਦਾ ਰਿਹਾ, ਤਾਂ ਪੁੱਤ ਹੁਣ ਅਸੀਂ ਪਟਾ ਵੀ ਤੇਰੇ ਕੋਲ ਚੜਵਾਉਣਾ ਤੇ ਗਰਮੀ ਤੈਨੂੰ ਅੱਠ ਦੇ ਇੰਜਣ ਦੀ ਦੁਬਾਰਾ ਸਤਾਈ ਦੇ ਵਿੱਚ ਆ ਜਾ ਪਿੰਡਾਂ 'ਚ ਕਰ।
ਤੈਨੂੰ ਦੱਸਾਂਗਾ ਕਿ ਪੀ- ਸਾਰੀ ਦੁਨੀਆ ਦੇ ਬ- ਜਿੰਨੇ ਦਰਿਆ ਸ- ਸਾਰੇ ਸਾਫ਼ ਸੁਥਰੇ ਵਗਦੇ ਆ, ਸਾਡੇ ਹੀ ਦਰਿਆ ਕਿਉਂ ਉਹਦੇ ਵਿੱਚ ਕੂੜਾ ਸਿੱਟਿਆ ਜਾਂਦਾ, ਜ਼ਹਿਰ ਪਾਈ ਜਾਂਦੀ? ਸਾਡੇ ਪੀਣ ਵਾਲਾ ਜਿਹੜਾ ਸ਼ਰਬਤ ਵਰਗਾ ਪਾਣੀ ਹੈ, ਉਹਨੂੰ ਜ਼ਹਿਰੀਲਾ ਬਣਾਇਆ ਜਾ। ਇੰਨੇ ਅਨਪੜ੍ਹ ਲੋਕ ਆ ਇਹ, ਇਹਨਾਂ ਦੀ ਇਹਨਾਂ ਨੂੰ ਪਤਾ ਵੀ ਸਾਡੇ ਆਉਣ ਵਾਲੇ ਬੱਚੇ ਜਿਹੜੇ ਆ ਉਹ ਕਿੱਥੋਂ ਪਾ- ਗੁਜ਼ਾਰਾ ਕਰਨਗੇ, ਕਿੱਦਾਂ ਪਾਣੀ ਪੀਣਗੇ, ਸਾਡਾ ਸਮਾਜ ਕਿੱਦਾਂ ਚੱਲੂਗਾ। ਸਮਾਜ ਹੀ ਨਹੀਂ ਚੱਲੂਗਾ ਤੇ ਕਾਰਖਾਨੇ ਇਹਨਾਂ ਨੇ ਢੂਏ ਚ ਲੈਣੇ। ਇਹ ਇਹ ਸਾਰੀਆਂ ਉਹਨੂੰ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਪੰਜਾਬ ਇੱਕ ਹੈ, ਇੱਕ ਸੀ ਤੇ ਇੱਕ ਰਹੇਗਾ। ਇਹ ਜਿਹੜਾ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਆਪਸ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਕਾਮਯਾਬ ਨਹੀਂ ਹੋਣ ਦਿਆਂਗੇ ਅਸੀਂ ਸਾਰੇ ਹੀ। ਮੈਂ ਕਪੂਰਥਲੇ ਤੋਂ ਆਇਆ, ਪਿੰਡ ਮਨਸੂਰਵਾਲ ਦੋਨਾ, ਡਿਸਟ੍ਰਿਕਟ ਕਪੂਰਥਲਾ ਮੇਰਾ। ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਕੋਈ ਨਾ ਹੱਥ ਜੋੜ ਕੇ ਬੇਨਤੀ ਕਰਦਾ, ਉਹ ਇਕੱਠੇ ਹੋ ਜਾਓ ਹੁਣ, ਨਹੀਂ ਤਾਂ ਤੁਹਾਡੀ ਅਣਖ ਦੇ ਉੱਤੇ ਆ ਪਈ ਹੈ, ਤੁਹਾਡੀ ਅਣਖ ਜਿਹੜੀ ਖਤਮ ਕੀਤੀ ਜਾ ਰਹੀ ਹੈ, ਤੁਹਾਨੂੰ ਰੋਲ ਦੇਣਗੇ ਤੁਸੀਂ ਇਕੱਠੇ ਨਾ ਹੋਏ। ਇਕੱਠੇ ਹੋਣ ਦਾ ਹੁਣ ਸਮਾਂ ਆ ਚੁੱਕਾ ਹੈ।
ਬਿਲਕੁਲ, ਅਖਾੜੇ ਪਿੰਡ ਨੇ ਸਾਬਤ ਕਰਤਾ ਵੀ ਇਕੱਠੇ ਹੋ ਕੇ ਇੱਕ ਮੋਰੀ ਜਾਂ ਇੱਕ ਧਾਗੇ 'ਚ ਕਿਵੇਂ ਆਪਣੇ ਆਪ ਨੂੰ ਪਰੋ ਸਕਦੇ ਹੋ। ਐਮਪੀ ਚੋਣਾਂ ਦੀ ਭਾਵੇਂ ਆਪਾਂ ਇਹਨਾਂ ਦੀ ਮਿਸਾਲ ਦੇਈਏ ਤੇ ਭਾਵੇਂ ਆਪਾਂ ਫੈਕਟਰੀ ਦੇ ਸਾਹਮਣੇ ਬੈਠਣ ਦੀ, ਤਾਂ ਰੋਟੀ ਪਾਣੀ ਛੱਡ ਕੇ ਨਾਲ ਦੀ ਨਾਲ ਇਹ ਆ ਕੇ ਇੱਥੇ ਬਹਿ ਜਾਂਦੇ ਆ। ਪ੍ਰਸ਼ਾਸਨ ਨੇ, ਸਰਕਾਰਾਂ ਨੇ ਜ਼ੋਰ ਲਾ ਲਿਆ ਵੀ ਇੱਕ ਵੋਟ ਪਾ ਲਓ, ਪਰ ਇਸ ਪਿੰਡ ਨੇ ਬਾਕੀ ਸਾਰੇ ਪੰਜਾਬ 'ਚ ਸਾਬਤ ਕਰਤਾ ਵੀ ਜੇ ਲੋਕ ਇਕੱਠੇ ਹੋ ਜਾਣ ਤਾਂ ਸਰਕਾਰਾਂ ਦੀ ਜਾਂ ਪ੍ਰਸ਼ਾਸਨ ਦੀ ਇੰਨੀ ਹਿੰਮਤ ਨਹੀਂ ਹੁੰਦੀ ਵੀ ਉਹ ਹਰਾ ਸਕਣ।
ਇਹ ਏਕਾ ਤੁਹਾਨੂੰ ਸਤਾਈ ਦੀਆਂ ਵੋਟਾਂ ਦੇ ਵਿੱਚ ਮਿਲੇਗਾ, ਸਾਰੇ ਪੰਜਾਬ ਦੇ ਪਿੰਡਾਂ 'ਚ ਮਿਲੇਗਾ। ਔਰ ਵੋਟਾਂ ਤੋਂ ਪਹਿਲਾਂ ਹੀ ਦੋ ਮਹੀਨੇ ਜਿਹੜੇ ਆ ਪੋਸਟਰ ਲਾ ਦਿੱਤੇ ਜਾਣਗੇ ਕਿ ਇੱਥੇ ਜਿਹੜੇ ਭਗਵੰਤ ਮਾਨ ਦੀ ਪਾਰਟੀ, ਬੀਜੇਪੀ ਦੀ ਪਾਰਟੀ ਜਾਂ ਹੋਰ ਦੂਜੀ ਤੀਜੀ ਪਾਰਟੀ। ਅਸੀਂ ਉਹ ਚੋਰ ਠੱਗ ਨਹੀਂ ਚੁਣਨੇ। ਹੁਣ ਵੋਟਾਂ ਪਾ ਪਾ ਕੇ ਸਾਨੂੰ ਚੁਹੱਤਰ ਪਝੱਤਰ ਸਾਲ ਹੋ ਗਏ ਆ, ਉਹ ਲੀਡਰਾਂ ਨੇ ਸਾਡਾ ਹਾਲ ਕੀ ਕਰ ਦਿੱਤਾ। ਅਸੀਂ ਰਾਜਿਆਂ ਤੋਂ ਸਾਨੂੰ ਉਹਨਾਂ ਨੇ ਭਿਖਾਰੀ ਬਣਾ ਕੇ ਖੜੇ ਕਰ ਦਿੱਤਾ, ਚਾਰ ਚਾਰ ਪੰਜ ਪੰਜ ਕਿਲੋ ਦਾਣਿਆਂ ਦੇ ਭਿਖਾਰੀ ਬਣਾ ਛੱਡਿਆ ਸਾਨੂੰ। ਹੁਣ ਇਹ ਆਉਣ ਵਾਲੀਆਂ ਸਤਾਈ ਦੀਆਂ ਇਲੈਕਸ਼ਨਾਂ ਦੱਸਣਗੀਆਂ ਇਹਨਾਂ ਲੀਡਰਾਂ ਨੂੰ ਕਿ ਭਾਈ ਇਹ ਜਿਹੜੇ ਹਨਾ ਮੁਫਤ ਦੇ ਲਾ ਵਾਰੇ ਇੱਕ ਦੂਸਰੇ ਤੋਂ ਚੜ੍ਹਦੇ ਚੜ੍ਹਦਾ, ਮੈਂ ਤਿੰਨ ਸੌ ਯੂਨਿਟ ਦਊਂ, ਮੈਂ ਚਾਰ ਸੌ ਯੂਨਿਟ ਦਊਂ, ਮੈਂ ਬੱਸਾਂ ਮੁਫਤ ਦਊਂ। ਉਹ ਕਮਲਿਓ ਲੋਕੋ, ਇਹਨਾਂ ਤੁਹਾਡੀ ਛਿੱਲ ਲਾਹ ਕੇ ਤੁਹਾਡੇ ਤੋਂ ਪੈਸਾ ਇਕੱਠਾ ਕਰਕੇ ਇਹ ਉਹਦੇ ਵਿੱਚੋਂ ਥੋੜ੍ਹੇ ਜਿਹੇ ਪੈਸੇ ਤੁਹਾਡੇ ਉੱਤੇ ਸੱਟ ਕੇ ਬਾਕੀ ਸਾਰੇ ਇਹਨਾਂ ਨੇ ਗੋਲ ਕਰਨੇ ਆ ਔਰ ਕਰਦੇ ਆ ਰਿਹਾ, ਔਰ ਇਦਾਂ ਹੀ ਇਹਨਾਂ ਦੀ ਨੀਤੀ ਗਾਂਹ ਤੋਂ ਗਾਂਹ ਰਹੇਗੀ।
ਜੀ, ਕੀ ਲੱਗਦਾ ਕੀ ਫੈਸਲਾ ਆਊਗਾ ਅੱਜ? ਮਨ 'ਚ ਚੱਲ ਰਹੀਆਂ ਹੋਣਗੀਆਂ ਬਹੁਤ ਗੱਲਾਂ।
ਮਨ 'ਚ ਤਾਂ ਜਾਣੀ ਕਿ ਇਹੀ ਖਿਆਲ ਆ ਰਿਹਾ ਵੀ ਪ੍ਰਮਾਤਮਾ ਭਲੇ ਕਰੂਗਾ। ਬਾਬਾ ਸਾਹਿਬ ਸਿੰਘ ਬੇਦੀ ਦੇ ਸਾਨੂੰ ਇਸ ਧਰਤੀ ਤੇ ਸਾਨੂੰ ਪੂਰਾ ਅਟੱਲ ਭਰੋਸਾ ਵਾ ਵੀ ਸਾਨੂੰ ਜਾਣੀ ਕਿ ਵੀ ਇਹ ਬਾਕ ਵੀ ਹੋਈ ਚੜ੍ਹੀ ਜਾਊ, ਲੱਥੀ ਜਾਊ। ਸਾਡੇ ਪਿੰਡ ਦਾ ਜਿਵੇਂ ਏਕਾ ਦਿਖਾਤਾ, ਜਿਵੇਂ ਸਾਡੇ ਸਾਡੇ ਸਾਰੇ ਪੰਜਾਬ ਨੇ ਏਕਾ ਦਿਖਾਤਾ, ਕਿਤੋਂ ਕੋਨੇ ਕੋਨੇ ਤੋਂ ਚੱਲ ਕੇ ਆਏ ਆ ਵੀ ਇਹ ਅਸੀਂ ਇਹਨਾਂ ਸਾਰਿਆਂ ਦਾ ਕਿ ਦੇਣ ਨਹੀਂ ਦੇ ਸਕਦੇ ਵੀ ਇੰਨਾ ਇਹਨਾਂ ਨੇ ਸਾਡੇ ਸਾਡਾ ਪਿਆਰ ਦਿਖਾਇਆ ਸਾਨੂੰ, ਕਿਉਂਕਿ ਸਾਰੇ ਹੁਣ ਲੋਕ ਸਿਆਣੇ ਹੋ ਚੁੱਕੇ ਆ। ਹਰੇਕ ਬੰਦਾ ਚਾਹੁੰਦਾ ਵੀ ਸਾਨੂੰ ਇੱਕ ਹਵਾ ਪਾਣੀ, ਸਾਨੂੰ ਇੱਕ ਸੁੱਧ ਲੈਣ ਦਾ ਹੱਕ ਨਹੀਂਗਾ। ਇਹ ਸਾਰਿਆਂ ਦਾ ਹੱਕ ਆ, ਅਧਿਕਾਰ ਆ ਵੀ ਸਾਨੂੰ ਸੋਹਣੀ ਹਵਾ ਮਿਲੇ, ਸੋਹਣਾ ਪਾਣ ਪੌਣ ਪਾਣੀ ਮਿਲੇ। ਕੱਲ੍ਹ ਮੈਂ ਯਰਗ ਦੀ ਇੱਕ ਖਬਰ ਦੇਖ ਰਿਹਾ ਸੀਗਾ, ਉਹ ਕਹਿੰਦੇ ਸਾਡੇ ਜਾਣੀ ਕਿ ਇੱਕ ਹਰ ਇੱਕ ਘਰ ਦੇ ਵਿੱਚ ਕੈਂਸਰ ਦਾ ਮਰੀਜ਼, ਕਾਲੇ ਪੀਲੀਏ ਦੇ ਮਰੀਜ਼। ਉਹ ਕਾਹ ਤੋਂ? ਇੰਡਸਟਰੀ। ਇਹ ਇੰਡਸਟਰੀ ਸਾਡੇ ਇਹ ਖ- ਧਰਤੀ ਇਹ ਵਾਹੀਯੋਗ ਜ਼ਮੀਨ ਆ, ਇਹਦੇ ਵਿੱਚ ਖੇਤੀ ਆ, ਹੋਰ ਜਾਣੀ ਕਿ ਸੋਨਾ ਗਾ ਲਓ ਇਹ 'ਚ।
ਪਰ ਇਹ ਪ੍ਰਦੂਸ਼ਣ ਫੈਕਟਰੀਆਂ ਨਹੀਂ, ਉਹਦੇ ਵਾਸਤੇ ਨਹੀਂ ਇਹ ਧਰਤੀ ਬਣੀਗੀ। ਉਹਦੇ ਵਾਸਤੇ ਰਾਜਸਥਾਨ, ਬੀਕਾਨੇਰ, ਉੱਥੇ ਦੀ ਪਹਾੜ ਦੇ ਪਹਾੜੀ ਇਲਾਕੇ 'ਚ ਤੁਸੀਂ ਰੇਤਲੀ ਜ਼ਮੀਨ 'ਚ ਜਾ ਵੜੋ। ਇਹ ਤਾਂ ਜਾਣੀ ਕਿ ਜੇ ਇੱਥੇ ਲੱਗ ਗਈ ਬਾਈ ਜੀ, ਜੇ ਅੱਜ ਅੱਗ ਸਾਡੇ ਘਰ ਨੂੰ ਲੱਗੀ ਹੈ ਨਾ, ਇਹ ਨਾ ਸਮਝੋ ਸੇਕ ਸਾਨੂੰ ਹੀ ਪਊਗਾ, ਇਹ ਗੁਆਂਢੀਆਂ ਨੂੰ ਪਊਗਾ। ਮੇਰੀ ਤਾਂ ਇਹੀ ਪੁਰਜੋਰ ਅਪੀਲ ਆ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਵੀਰ ਜੀ, ਜੇ ਸਾਡੇ ਅੱਜ ਇਹ ਧਰਨਾ ਲੱਗਿਆ ਨਾ ਤੇ ਇਹ ਜੇ ਫੈਕਟਰੀ ਲੱਗ ਗਈ ਤਾਂ ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਸਭ ਤਬਾਹ ਹੋ ਜਾਣਗੀਆਂ। ਸਾਡਾ ਇਸੇ ਤਰ੍ਹਾਂ ਹੀ ਸਾਰੇ ਰਲ ਮਿਲ ਕੇ ਸਾਡਾ ਸਾਥ ਦਿਓ। ਇਹ ਫੈਕਟਰੀ ਆਪਾਂ ਕਿਸੇ ਵੀ ਹੱਦ ਤੱਕ ਲੱਗਣ ਨਹੀਂ ਦੇਣੀ। ਜੇ ਲੱਗ ਗਈ ਤਾਂ ਖਾਤਮਾ, ਜੇ ਨਾ ਲੱਗੀ ਤਾਂ ਆਪਾਂ ਬਾਗੋ ਬਾਗ ਪ੍ਰਮਾਤਮਾ ਭਲੀ ਕਰੇ, ਅੱਜ ਸਾਨੂੰ ਤਿੰਨ ਸਾਢੇ ਤਿੰਨ ਵਜੇ ਸੁੱਖ ਦਾ ਸੁਨੇਹਾ ਮਿਲੂਗਾ। ਜੇ ਫੇਰ ਵੀ ਸਾਨੂੰ ਕੋਈ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਸਾਨੂੰ ਸਖਤ ਸੁਨੇਹਾ ਹੁੰਦਾ ਰਿਹਾ, ਅਸੀਂ ਫੇਰ ਵੀ ਅੜੇ ਰਵਾਂਗੇ, ਡਟੇ ਰਵਾਂਗੇ, ਜਿੱਤ ਲੜਦੇ ਲੋਕਾਂ ਦੀ।
ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਈ ਜੀ ਕਹਿੰਦੇ ਵੀ ਸਾਨੂੰ ਉਮੀਦ ਆ ਤਿੰਨ ਸਾਢੇ ਤਿੰਨ ਵਜੇ ਕੋਈ ਸੁੱਖ ਦਾ ਸੁਨੇਹਾ ਆਊਗਾ, ਜਿਵੇਂ ਉਹਨਾਂ ਨੇ ਬਾਕ ਵਿੱਚ ਚੜੀ ਆਏ ਲੱਥੀ ਜਾਹੇ। ਤੁਸੀਂ ਬਹੁਤ ਇਹਨਾਂ ਤੇ ਅਟਲ ਹੋ ਔਰ ਬਾਕੀ ਮੂੰਹ ਦੀ ਖਾ ਕੇ ਜਾਣੀ ਪਈ ਇੱਥੋਂ ਪ੍ਰਸ਼ਾਸਨ ਨੂੰ, ਹਨਾ? ਫਿਰ ਵੀ ਤੁਹਾਡਾ ਕੀ ਕਹਿੰਦਾ, ਤੁਸੀਂ ਹੋਰ ਕੋਈ ਕੋਈ ਮਨ 'ਚ ਹੋਵੇ ਗੱਲ?
ਸਾਡਾ ਤਾਂ ਇਹੀ ਕਹਿਣਾ ਵਾ ਵੀ ਜੇ ਹਾਈ ਕੋਰਟ ਸਾਡੇ ਹੱਕ 'ਚ ਫੈਸਲਾ ਨਹੀਂ ਕਰਦਾ ਤਾਂ ਸਾਡਾ ਪਿੰਡ ਤਿਆਰ ਬਰ ਤਿਆਰ ਬੈਠਾ ਵਾ, ਕਿਉਂਕਿ ਇਸ ਗੱਲ ਦੀ ਹੁਣ ਪ੍ਰਸ਼ਾਸਨ ਨੂੰ ਵੀ ਚਿੰਤਾ ਹੋਈ ਹੋਈ ਆ ਵੀ ਅਸੀਂ ਉਸ ਦਿਨ ਵੀ ਇਸ ਗੱਲ ਦਾ ਪੁਲਿਸ ਨੂੰ ਚੈਲੰਜ ਕਰਤਾ ਸੀ ਵੀ ਜੇ ਤੁਹਾਨੂੰ ਜੇ ਤੁਸੀਂ ਸਾਨੂੰ ਦੱਸ ਕੇ ਆਉਂਦੇ ਤਾਂ ਸਾਡਾ ਸੈੱਟ ਤਾਂ ਕੀ, ਤੁਸੀਂ ਸਾਡੇ ਪਿੰਡ ਦੇ ਵਿੱਚ ਨਹੀਂ ਵੜ ਸਕਦੇ ਸੀ। ਪਰ ਸਾਡੇ ਨਾਲ ਉਹਨਾਂ ਨੇ ਬਹੁਤ ਘਟੀਆ ਹਰਕਤ ਕੀਤੀ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਲੀਡਾਂ ਪੱਟੀਆਂ ਗਈਆਂ, ਸਾਡੇ ਨਗਰ ਦੀਆਂ ਬਜ਼ੁਰਗ ਬੀਬੀਆਂ ਤੇ ਐਸੀ ਭਾਈਚਾਰੇ ਤੇ ਲਾਠੀ ਚਾਰਜ ਕੀਤਾ। ਇਹ ਪੁਲਿਸ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ ਵਾ। ਇੱਕ ਜਿਹੜੀ ਆਪਾਂ ਭਗਵੰਤ ਮਾਨ ਆ, ਇਹ ਇੱਕ ਮਰਾਸੀ ਨੂੰ ਆਪਾਂ ਮਤਲਬ ਸਰਕਾਰ ਦਾ ਕਮਾਨ ਸੰਭਾਲ ਕੇ ਬਹੁਤ ਵੱਡੀ ਗਲਤੀ ਕਰ ਲਈ। ਜਿਵੇਂ ਬਾਈ ਜੀ ਨੇ ਪਹਿਲਾਂ ਦੱਸਿਆ ਵਾ ਵੀ ਸਤਾਈ ਵਾਲੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਇਹਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ, ਕਿਉਂਕਿ ਐਮਪੀ ਇਲੈਕਸ਼ਨ 'ਚ ਵੀ ਅਸੀਂ ਖਾੜਾ ਪਿੰਡ ਨੇ ਏਕਾ ਕਰਕੇ ਮਤਲਬ ਇਹਦਾ ਬਾਈਕਾਟ ਕੀਤਾ ਸੀ। ਜੇ ਸਾਡੇ ਨਾਲ ਇਹ ਵਧੇਕੀਆਂ ਕਰਦੇ ਰਹਿਣਗੇ ਤਾਂ ਆਉਣ ਵਾਲਾ ਸਤਾਈ ਦਾ ਕੀ, ਅਸੀਂ ਪੂਰਨ ਤੌਰ ਤੇ ਇਹ ਵੋਟਾਂ ਦਾ ਬਾਈਕਾਟ ਕਰਾਂਗੇ। ਨਾਲ ਸਾਡੇ ਹੋਰ ਵੀ ਮਤਲਬ ਜਿਹੜੇ ਇਲਾਕੇ ਦੇ ਨਗਰ ਜੁੜੇ ਹੋਏ ਆ, ਅਸੀਂ ਉਹਨਾਂ ਦਾ ਵੀ ਸਾਨੂੰ ਪੂਰਾ ਸਹਿਯੋਗ ਆ। ਬਾਕੀ ਜੇ ਗੰਦੀ ਫੈਕਟਰੀ ਆਲੇ ਦੁਆਲੇ ਦੇ ਸਾਡੇ ਕਿਸੇ ਜਗਰਾਉਂ ਦੀ ਤਹਿਸੀਲ 'ਚ ਜਾਂ ਕਿਤੇ ਹੋਰ ਵੀ ਲੱਗੂਗੀ ਤਾਂ ਅਸੀਂ ਉੱਥੇ ਵੀ ਵੱਧ ਚੜ੍ਹ ਕੇ ਇਹਦਾ ਮਤਲਬ ਵਿਰੋਧ ਕਰਾਂਗੇ।
ਜੀ ਗੁਰਤੇਜ, ਕਿਸੇ ਤਰ੍ਹਾਂ ਦਾ ਕੋਈ ਹੈ ਮਨ ਦੇ ਵਿੱਚ ਵੀ ਇੱਥੋਂ ਇਹ ਬੰਦਾ ਪਿੱਛੇ ਹਟੂਗਾ ਕਿ ਇਹ ਵੀ ਅੜੂਗਾ?
ਦੇਖੋ ਜੀ, ਜਦੋਂ ਕਿਸੇ ਦੀ ਰੱਬ ਮੱਤ ਮਾਰ ਦੇਵੇ, ਆਪਾਂ ਤੋਂ ਕੋਈ ਬਾਹਲੀ ਆਸ ਨਹੀਂ ਰੱਖ ਸਕਦੇ। ਸਾਡੇ ਗਵਾਂਢੀ ਪਿੰਡ ਦਾ ਹੋਣ ਦੇ ਬਾਵਜੂਦ ਇੱਕ ਸਾਲ ਤੋਂ ਇਹਨੇ ਸਾਰੇ ਸਾਡੇ ਪਿੰਡ ਨੂੰ ਤੜਫਾਇਆ ਪਿਆ। ਆਪਾਂ ਇਹੀ ਕਹਿ ਸਕਦੇ ਹਾਂ ਵੀ ਇਹ ਬੰਦੇ ਦੀ ਬੁੱਧੀ ਜਿਹੜੀ ਹੈ ਭ੍ਰਿਸ਼ਟ ਹੋ ਚੁੱਕੀ ਹੈ। ਰਹੀ ਗੱਲ ਕੋਰਟਾਂ ਦੇ ਫੈਸਲੇ ਦੀ, ਕੋਰਟਾਂ ਹਮੇਸ਼ਾ ਹੀ ਲੋਕਾਂ ਦੇ ਉਲਟ ਫੈਸਲੇ ਦਿੰਦੀਆਂ ਆਈਆਂ। ਸਾਨੂੰ ਕੋਰਟ ਦੇ ਫੈਸਲੇ ਦਾ ਕੋਈ ਡਰ ਨਹੀਂ ਹੈ। ਜੋ ਸਾਡਾ ਲੜਨ ਦਾ ਤਰੀਕਾ, ਜੋ ਸਾਡੀ ਜਥੇਬੰਦੀ ਨੇ ਸਿਖਾਇਆ, ਅਸੀਂ ਤਿਆਰ ਬਰ ਤਿਆਰ ਹਾਂ। ਇੱਕ ਦਿਨ ਇੱਕ ਕਮੈਂਟ ਆਇਆ ਸੀਗਾ ਕਿਸੇ ਨੇ ਵੀ ਇਹ ਚੰਦ ਕੁ ਬੰਦੇ ਧਰਨਾ ਲਾ ਦਿੰਦੇ ਆ। ਅੱਜ ਮੈਂ ਇੱਥੇ ਤੁਹਾਡੇ ਮੀਡੀਆ ਜਰੀਏ ਦੱਸਣਾ ਚਾਹੁੰਦਾ ਵੀ ਅਖਾੜੇ ਪਿੰਡ ਦੇ ਵਿੱਚ ਚੰਦਕ ਨਹੀਂ, ਸਾਡੇ ਪਿੰਡ ਦੇ ਸਾਰੇ ਮਜ਼ਦੂਰਾਂ ਦੇ ਭਾਈਚਾਰਾ ਤੇ ਸਾਡੇ ਪਿੰਡ ਦੇ ਵਿੱਚ ਰਹਿੰਦੇ ਗੁੱਜਰ ਭਾਈਚਾਰਾ ਵੀ ਉਹ ਸਾਡੇ ਨਾਲ ਆ। ਜਦੋਂ ਵੀ ਅਸੀਂ ਵੱਡਾ ਧਰਨਾ ਲਾਉਂਦੇ ਆ, ਵੱਡੀ ਸ਼ਮੂਲੀਅਤ ਸਾਡੇ ਵਿੱਚ ਕਰਦੇ ਆ। ਅਸੀਂ ਇਹਦੀ ਇੱਟ ਨਾਲ ਇੱਟ ਖੜਕਾਉਣ ਲਈ ਪਰ ਤਿਆਰ ਆ। ਅਸੀਂ ਕੋਈ ਕਾਨੂੰਨ ਕਾਇਦੇ ਵਿੱਚ ਰਹਿ ਕੇ ਇਹ ਜੰਗ ਆ ਜਿਹੜੀ ਸ਼ਾਂਤਮਈ ਢੰਗ ਨਾਲ ਲੜ ਕੇ ਜਿੱਤਣੀ ਚਾਹੁੰਦੇ ਆ।
ਜੀ, ਤਾਂ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਿਹੜੀ ਹੈਗੀ ਆ ਲੜ ਕੇ ਆਪਣੀ ਜਿਹੜੇ ਹੈਗੇ ਆ ਹੱਕੀ ਜਿਹੜੇ ਅਧਿਕਾਰ ਨੇ ਉਹਨਾਂ ਦੀ ਪਾਲਣਾ ਕਰਕੇ ਇਹ ਜਿਹੜੀ ਆ ਲੜਾਈ ਲੜੀ ਜਾ ਰਹੀ ਆ ਅਖਾੜੇ ਪਿੰਡ ਦੇ ਵਿੱਚ। ਤਾਂ ਏਕੇ ਦੀ ਮਿਸਾਲ ਆਪਣੇ ਆਪ ਦੇ ਵਿੱਚ ਬਾ ਕਮਾਲ ਹੈ। ਜੁੜੇ ਰਹੋ, ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।